ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਤਰ ਦੇਸ਼ ਅੰਦਰ ਇੱਕ ਜਿਹੜੀ ਘਟਨਾ ਸੁਣਨ ਵਿੱਚ ਆਈ ਜਿਹੜੀ ਕਿ ਪਹਿਲੀ ਵਾਰ ਆਈ ਹੈ ਕਿ ਉਹ ਉੱਥੇ ਥਾਣੇ ਵਿੱਚ ਸਾਬ ਜੀ ਗੁਰੂ ਗੰਗ ਸਾਹਿਬ ਜੀ ਦੇ ਸਵਾਸ ਸੂਪ ਜੜਿਆ ਉਹ ਕਾਫੀ ਦੇਰ ਤੋਂ ਉੱਥੇ ਉਹਨਾਂ ਨੇ ਆਪਣੇ ਕਬਜ਼ੇ ਵਿੱਚ ਰੱਖੇ ਹੋਏ ਆ ਤੇ ਇਹ ਖਬਰ ਸੋਸ਼ਲ ਮੀਡੀਆ ਰਾਹੀਂ ਆਈ ਇੰਗਲੈਂਡ ਦੀਆਂ ਖਬਰਾਂ ਸਤਾਵਾਂ ਰਾਹੀਂ ਆਈ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਦਾ ਜਿਹੜਾ ਨੋਟਿਸ ਲਿਆ ਗਿਆ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐ ਜਿਹਾ ਬਲੋਂ ਸਾਡੇ ਵਿਦੇਸ਼ ਮੰਤralੇ ਨੂੰ ਜੱਠੀ ਪੱਤਰ ਤੇ ਬਿਆਨਬਾਜ਼ੀ ਕਰਕੇ ਗੱਲਬਾਤ ਕੀਤੀ ਗਈ ਤਾਂ ਇਸ ਦਾ ਗੰਭੀਰ ਨੋਟਸ ਲੈ ਧਿਆਨ ਜਿਹੜੀ ਕਤਰ ਦੀ ਸਰਕਾਰ ਆ ਉਹਦੇ ਵੱਲੋਂ ਦੋ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਵਿੱਚੋਂ ਇੱਕ ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਆ ਉਹ ਪਾਵਨ ਸਥਾਨ ਦੇ ਉੱਤੇ ਪਹੁੰਚ ਗਏ ਨੇ ਤੇ ਅਸੀਂ ਚਾਹਾਂਗੇ ਕਿ ਜਿਹੜੀ ਦੇਸ਼ ਦੀ ਸਰਕਾਰ ਆ ਭਾਵੇਂ ਕੀ ਗੱਲ ਠੀਕ ਆ ਕਿ ਜਲਦੀ ਉਹਨਾਂ ਨੇ ਇਸ ਗੱਲ ਨੂੰ ਨੋਟਸ ਲਿਆ ਵਾ ਅਸੀਂ ਇਸ ਗੱਲ ਦੀ ਵਾਹ ਵੀ ਕਰਦੇ ਆਂ ਸਲਾਹਾ ਵੀ ਕਰਦੇ ਆਂ ਕਿਉਂਕਿ ਗੁਰੂ ਸਭ ਦੇ ਸਾਂਝੇ ਨੇ ਜਿੰਨੇ ਜਿਹੜੇ ਸਿੱਖ ਧਰਮਾ ਹੈ ਇਹ ਸਾਰੇ ਧਰਮਾਂ ਦਾ ਸਰਕਾਰ ਵੀ ਕਰਦੇ ਆਂ ਤੋਂ ਉਹਨਾਂ ਨੇ ਇਸ ਦਾ ਦਾ ਰੋਸਿਆ ਅਸੀਂ ਧੰਵਾਦ ਵੀ ਕੀਤਾ ਜੋ ਵੀ ਗੋਦਰ ਆਪਣਾ ਕਮੇਟੀ ਵੱਲੋਂ ਵੀ ਤੋਂ ਅਸੀਂ ਚਾਹੁੰਦੇ ਆਂ ਕਿ ਜਾਦੀ ਦੂਸਰੇ ਗੁਰੂ ਗ੍ਰੰਥ ਸਾਹਿਬ ਜਿਹੜੇ ਆ ਉਹ ਵੀ ਉਸੇ ਗੁਰਦੁਆਰਾ ਸਾਹਿਬ ਵਿੱਚ ਸ਼ੋਧ ਕੀਤੀ ਜਾਵੇ ਤੇ ਮੈਂ ਆਪਣੇ ਵੱਲੋਂ ਕਾਰਤਖ ਸਾਬ ਨੂੰ ਇਹ ਬੇਨਤੀ ਵੀ ਕਰਾਂਗਾ ਕਿ ਜਿਹੜੀ ਇਹ ਘਟਨਾ ਵਾਪਰੀ ਹੈ ਇਹਦੀ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਆ ਕਿਹੜੇ ਲੋਕ ਜਿੰਨਾ ਕਰਕੇ ਸਾਬ ਜੀ ਗੁਰੂ ਘਰ ਸਾਹਿਬ ਜਿਹੜੇ ਆ ਉਹ ਕਾਫੀ ਲੰਬਾ ਸਮੇਂ ਤੋਂ ਥਾਣੇ ਦੇ ਵਿੱਚ ਜਾਂ ਉਹਨਾਂ ਦੀ ਪੁਲਿਸ ਦੇ ਕੋਲੇ ਉਹਨਾਂ ਦੇ ਕਬਜ਼ੇ ਵਿੱਚ ਰਹੇ ਇਹ ਗੱਲ ਜਿਹੜੀ ਆ ਸੁਣਨ ਦੇ ਵਿੱਚ ਬੜੀ ਅਸਹਿਬ ਆ ਤੋਂ ਇਹਦਾ ਇਹਦਾ ਕਾਰਨ ਪੈ ਜਾਵੇ ਕੌਣ ਲੋਕ ਨੇ ਕਿਉਂ ਇਹ ਵਾਪਰਿਆ ਤਾਂ ਹੀ ਦੁਬਾਰਾ ਨਾ ਵਾਪਰੇ ਇਸ ਗੱਲ ਦੀ ਅਸੀਂ ਕੱਲ ਤੱਕ ਸਾਹਿਬ ਨੂੰ ਬੇਤੀ ਕਰਦੇ ਆ ਸੋ ਜੀ ਸਿੱਖ ਸੰਗਤ ਨੂੰ ਵੀ ਅਸੀਂ ਅਪੀਲ ਕਰਦੇ ਆ ਕਿ ਇਸ ਤਰ੍ਹਾਂ ਦੀ ਜੇ ਕੋਈ ਘਟਨਾ ਵਾਪਰਦੀ ਆ ਤਾਂ ਉਸ ਦੇ ਖਿਲਾਫ ਜਿਹੜਾ ਵਾ ਆਪਣੀ ਆਵਾਜ਼ ਜਿਹੜੀ ਆ ਬੁਲੰਦ ਜ਼ਰੂਰ ਸਾਨੂੰ ਸਾਨੂੰ ਕਰਨੀ ਚਾਹੀਦੀ ਆ ਸਾਡੇ ਆਪਸੀ ਮਸਲੇ ਜਿਹੜੇ ਆ ਉਹ ਓਡੇ-ਵੱਡੇ ਨਹੀਂ ਆਗੇ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਾਮਲਾ ਸਭ ਤੋਂ ਵੱਡਾ ਸਾਡੇ ਲਈ ਸਤਕਾਰ ਸਭ ਤੋਂ ਵੱਡਾ ਸੋ ਅਸੀਂ ਆਸ ਕਰਦੇ ਆਂ ਦੇਸ਼ ਦੀ ਜਿਹੜੀ ਹੈ ਵਿਦੇਸ਼ ਮੰਤਰਾਲੇ ਕਿ ਉਹ ਜਲਦੀ ਜਿਹੜੀ ਹੈ ਕਤਰ ਦੇ ਅਧਿਕਾਰੀਆਂ ਨਾਲ ਤੇ ਸਰਕਾਰ ਨਾਲ ਗੱਲ ਕਰਕੇ ਦੂਸਰੇ ਗੂਰੁਸਤਾਨ ਨੂੰ ਪਾਵਨ ਅਸਥਾਨ ਤੇ ਯੂਨਨ ਪਹੁੰਚਦਾ ਕੀਤਾ ਜਾਵੇ ਵਾਇਰਲ ਜੀ ਕਾ ਕਲਸਾ ਵਾਇਰਲ ਜੀ